ਆਪਾਂ ਗੱਲ ਕਰ ਰਹੇ ਹਾਂ ਜੀ ਲਾਡਲੀਆਂ ਦੇ ਬਾਰੇ ਵਿੱਚ। ਆਪਾਂ ਪਿਛਲੇ ਭਾਗ ਵਿੱਚ ਦੇਖਿਆ ਸੀ ਕਿ ਸਾਈ ਨੇ ਕਿਹਾ ਸੀ ਕਿ ਘਰ ਕੰਜਕਾਂ ਬਿਠਾਓ ਤੇ ਫਿਰ ਤੁਹਾਡੇ ਮੁੰਡਾ ਹੋ ਜਾਊਗਾ। ਇਹ ਕੰਜਕਾਂ ਬਿਠਾਉਣ ਦੀ ਤਿਆਰੀ ਕਰ ਰਹੇ ਸੀਗੇ, ਕੰਜਕਾਂ ਨੂੰ ਭੋਜਨ ਖਵਾ ਦਿੱਤਾ ਸੀਗਾ ਤੇ ਉਧਰੋਂ ਰੋਜੀ ਦੇ ਮਾਂ ਪਿਓ ਆ ਗਏ ਤੇ ਮਾਤਾ ਇਹਨਾਂ ਦੀ ਭੜਕ ਗਈ ਕਿ ਤੁਸੀਂ ਕਾਹਤੋਂ ਆ ਗਏ, ਅਸੀਂ ਤੁਹਾਡੇ ਮੱਥੇ ਨਹੀਂ ਲੱਗਣਾ। ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਕੰਜਕਾਂ ਬਿਠਾਉਣ ਦਾ ਮਤਲਬ ਵੀ ਪਤਾ? ਤੇ ਉਹ ਮਾ ਇਹਨਾਂ ਰੋਜੀ ਦੀ ਮੰਮੀ ਨੇ ਕਿਹਾ ਕਿ ਮੈਂ ਮੂੰਹ ਘੁਮਾ ਲੈਂਦੀ ਹਾਂ, ਮੈਂ ਨਹੀਂ ਤੁਹਾਡੇ ਮੱਥੇ ਲੱਗਦੀ। ਤੇ ਆਂਟੀ ਵਿਚਾਰੇ ਰੋਣ ਲੱਗ ਗਏ ਕਿ ਮਤਲਬ ਅਸੀਂ ਆਪਣੀ ਧੀ ਦੇ ਘਰ ਆਏ ਤਾਂ ਸਾਡੇ ਨਾਲ ਇੱਦਾਂ ਕਰਦੇ ਆ। ਤੇ ਗੁਰਪ੍ਰੀਤ ਵੀਰਾ ਬੜਾ ਖੁਸ਼ ਹੋਇਆ ਇਸ ਗੱਲ 'ਤੇ ਕਿ ਇਹ ਅਸੀਂ ਇਹਨਾਂ ਦੀ ਆਇਆਂ ਦੀ ਮਤਲਬ ਬੇਇੱਜ਼ਤੀ ਕੀਤੀ ਆ। ਤੇ ਉਹਨੇ ਰੋਜੀ ਨੂੰ ਕਿਹਾ ਕਿ ਤੂੰ ਕਿੱਥੋਂ ਇਹਨਾਂ ਨੂੰ ਸੱਦ ਲਿਆ, ਇਹ ਕਿੱਥੋਂ ਆ ਗਏ ਤੇਰੇ ਮਾਪੇ ਸਾਡੇ ਕਾਰਜ ਵਿੱਚ ਵਿਘਨ ਪਾਉਣ, ਜਦੋਂ ਵੀ ਕੋਈ ਕਾਰਜ ਲੱਗਦਾ ਤਾਂ ਮੈਂ ਇਹ ਵਿਘਨ ਪਾਉਣ ਆ ਜਾਂਦੇ ਆ। ਤੇ ਮੰਨੂ ਇਹ ਸਾਰਾ ਕੁਝ ਬਾਹਰ ਖੜ੍ਹੀ ਸੁਣ ਰਹੀ ਸੀਗੀ। ਉਹਨੂੰ ਮਨ੍ਹਾ ਕੀਤਾ ਸੀ ਉਹਦੇ ਨਾਨਾ ਜੀ ਨੇ ਕਿ ਤੂੰ ਅੰਦਰ ਨਹੀਂ ਆਉਣਾ, ਤੇਰੀ ਆਵਾਜ਼ ਨਹੀਂ ਆਉਣੀ ਚਾਹੀਦੀ, ਤੂੰ ਬਾਹਰ ਹੀ ਖੜ੍ਹੀ ਰਹੀਂ। ਤੇ ਮੰਨੂ ਬਾਹਰ ਹੀ ਖੜ੍ਹੀ ਸੀਗੀ ਤੇ ਉਹ ਕੁਛ ਬੋਲੀ ਤੇ ਗੁਰਪ੍ਰੀਤ ਵੀਰਾ ਚਿੜ ਗਿਆ ਕਿ ਇੱਕ ਤਾਂ ਇਹਦਾ ਮੂੰਹ ਬੰਦ ਕਰਾਓ, ਮੈਨੂੰ ਤਾਂ ਇਹਦੀ ਆਵਾਜ਼ ਤੋਂ ਵੀ ਚਿੜ ਆ, ਇਹਦੀ ਸ਼ਕਲ ਤੋਂ ਵੀ ਚਿੜ ਆ। ਤੇ ਰੋਜੀ ਭੈਣ ਦੇਖ ਰਹੀ ਸੀਗੀ ਤੇ ਤਦ ਨੂੰ ਉਹਨੂੰ ਚੱਕਰ ਆ ਗਿਆ ਤੇ ਉਹ ਹੈਰਾਨ ਰਹਿ ਗਿਆ ਕਿ ਇਹਨੂੰ ਚੱਕਰ ਕਾਹਤੋਂ ਆ ਗਿਆ ਤੇ ਉਹ ਡਿੱਗ ਗਈ ਫਿਰ ਥੱਲੇ। ਤੇ ਇਹਨਾਂ ਨੇ ਸਾਰਿਆਂ ਨੇ ਉਹਨੂੰ ਸੰਭਾਲਿਆ ਤੇ ਉੱਧਰੋਂ ਉਹਦੇ ਡੈਡੀ ਦੇਖ ਰਹੇ ਸੀ, ਸਾਰੇ ਕਹਿੰਦੇ ਕਿ ਨਰਸ ਨੂੰ ਬੁਲਾ ਕੇ ਲਿਆਓ, ਇਹਨੂੰ ਕੀ ਹੋਇਆ। ਇਹਨਾਂ ਨੂੰ ਪਤਾ ਲੱਗਾ ਕਿ ਉਹ ਮਾਂ ਬਣਨ ਵਾਲੀ ਆ ਤੇ ਰੋ ਇਹਦੇ ਡੈਡੀ ਨੇ ਸਾਰਾ ਕੁਝ ਸੁਣ ਲਿਆ। ਤੇ ਫਿਰ ਉਹ ਅੰਦਰ ਆ ਗਏ ਤੇ ਉਹ ਆਪਣੀ ਧੀ ਨੂੰ ਕਹਿੰਦੇ ਮੈਂ ਇੱਕ ਵਾਰੀ ਪਿਆਰ ਕਰ ਲਵਾਂ। ਤੇ ਉਹ ਸਾਰੇ ਘਰ ਦੇ ਫਿਰ ਬਾਹਰ ਚਲੇ ਗਏ, ਕਹਿੰਦੇ ਜਾ ਕਰ ਲਾ ਜਿਹੜੀ ਗੱਲ ਕਰਨੀ ਆ। ਤੇ ਰੋਜੀ ਨੇ ਦੱਸਿਆ ਕਿ ਜਿਹੜਾ ਜਿਹੜਾ ਸਾਧ ਆ ਉਹ ਪਖੰਡੀ ਆ, ਉਹ ਕਹਿੰਦਾ ਕਿ ਨਾਲ ਦਾ ਪਲਾਟ ਮੈਨੂੰ ਖਰੀਦ ਦੇ ਤੇ ਮੈਂ ਤੇਰੀ ਧੀ ਵਾਪਸ ਲਿਆ ਦੂੰਗਾ। ਉਹਨੇ ਮੇਰੀ ਧੀ ਤਾਂ ਹੀ ਘਰੋਂ ਕਢਾਈ ਆ, ਉਹ ਲਾਲਚੀ ਆ। ਤੇ ਅੰਕਲ ਜੀ ਨੇ ਕਿਹਾ ਕਿ ਫਿਰ ਤਾਂ ਉਹਨੂੰ ਸਬਕ ਸਿਖਾਉਣਾ ਪੈਣਾ। ਤੇ ਤਦ ਨੂੰ ਮੰਨੂ ਬੋਲ ਪਈ ਬਾਹਰੋਂ, ਮੰਮੀ। ਤੇ ਉਹ ਫਿਰ ਕਹਿ ਕੇ ਤਾਂ ਅੰਦਰ ਆ ਗਈ ਤੇ ਰੋਜੀ ਦੀ ਤੋਂ ਰਿਹਾ ਨਹੀਂ ਗਿਆ ਤੇ ਉਹਨਾਂ ਨੇ ਜਾ ਕੇ ਆਪਣੀ ਧੀ ਨੂੰ ਜੱਫੀ ਪਾ ਲਈ। ਉਹ ਇੱਕ ਮਾਂ ਆ, ਮਾਂ ਕਿੱਥੋਂ ਰਹਿ ਸਕਦੀ ਆ। ਤੇ ਫਿਰ ਇਹਨਾਂ ਨੇ ਮੰਨੂ ਨੂੰ ਬਹੁਤ ਪਿਆਰ ਕੀਤਾ ਕਿਉਂਕਿ ਕਾਫੀ ਟਾਈਮ ਬਾਅਦ, ਕਾਫੀ ਦਿਨਾਂ ਬਾਅਦ ਇਹ ਆਪਸ 'ਚ ਮਿਲੀਆਂ ਸੀਗੀਆਂ, ਕਿਉਂਕਿ ਇੰਨੀ ਦੇਰ ਦੀ ਉਹ ਮੰਨੂ ਬਾਹਰ ਹੀ ਸੀ। ਤੇ ਫਿਰ ਇਹਨਾਂ ਨੇ ਆਂਟੀ ਨੂੰ ਵੀ ਘਰੋਂ ਬਾਹਰ ਕੱਢਤਾ ਸੀ ਤੇ ਬਾਹਰ ਮੰਨੂ ਨੂੰ ਗੋਦੀ 'ਚ ਬਿਠਾ ਕੇ ਬੈਠੇ ਹੋਏ ਸੀਗੇ। ਤੇ ਫਿਰ ਰੋਜੀ ਦੀ ਦੇ ਡੈਡੀ ਨੇ ਦਰਵਾਜ਼ਾ ਬੰਦ ਕਰਕੇ ਰੱਖਿਆ ਹੋਇਆ ਸੀਗਾ ਕਿ ਕੋਈ ਆ ਨਾ ਜਾਵੇ, ਮਾਵਾਂ ਧੀਆਂ ਨੂੰ ਮਿਲਦੀਆਂ ਨੂੰ ਕੋਈ ਦੇਖ ਨਾ ਲਵੇ, ਕਿ ਇਹ ਅੱਜ ਮਿਲ ਹੀ ਜਾਣ ਤੇ ਆਪਣੇ ਦਿਲ ਦੀ ਭੜਾਸ ਕੱਢ ਲੈਣ। ਤੇ ਹੁਣ ਆਪਾਂ ਦੇਖਦੇ ਹਾਂ ਅੱਗੇ ਕੀ ਹੁੰਦਾ ਅਗਲੇ ਐਪੀਸੋਡ ਦੇ ਵਿੱਚ। ਤੇ ਜੇ ਤੁਹਾਨੂੰ ਐਪੀਸੋਡ ਵਧੀਆ ਲੱਗਿਆ ਅੱਜ ਦਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਤੇ ਮੰਨੂ ਬਹੁਤ ਪਿਆਰੀ ਬੱਚੀ ਆ, ਅੱਗੇ ਦੇਖਦੇ ਹਾਂ ਕੀ।